ਪਿੱਤਰ ਪਕਸ਼ ਦੌਰਾਨ ਕਿਸੇ ਵੀ ਦਿਨ ਘਰ ਵਿੱਚ ਇਸ ਥਾਂ ਤੇ ਸੁੱਟ ਦਿਓ ਤਿੰਨ ਲੌਂਗ। ਮਾਤਾ ਲਕਸ਼ਮੀ ਜੀ ਦੇ ਅਸੀਸ ਨਾਲ ਜੀਵਨ ਦੇ ਹਰ ਕਸ਼ਟ ਤੋਂ ਤੁਰੰਤ ਹੀ ਮੁਕਤੀ ਮਿਲ ਜਾਵੇਗੀ। ਤੁਹਾਡੇ ਜੀਵਨ ਵਿੱਚ ਧਨ ਦੀ ਵਰਖਾ ਹੋਵੇਗੀ। ਤੁਹਾਡਾ ਘਰ ਖੁਸ਼ੀਆਂ ਨਾਲ ਭਰ ਜਾਵੇਗਾ। ਤੁਸੀਂ ਕਰੋੜਪਤੀ ਬਣ ਜਾਓਗੇ, ਕਿਉਂਕਿ ਇਸ ਵਾਰ ਪਿੱਤਰ ਪਕਸ਼ ਵਿੱਚ ਬਹੁਤ ਸਾਰੇ ਦੁਰਲੱਭ ਯੋਗਾਂ ਦਾ ਨਿਰਮਾਣ ਹੋ ਰਿਹਾ ਹੈ, ਜੋ ਕਿ ਕਈ ਸਾਲਾਂ ਬਾਅਦ ਆਇਆ ਹੈ। ਇਸ ਲਈ ਦੋਸਤੋ, ਪਿੱਤਰ ਪਕਸ਼ ਦੇ ਦਿਨਾਂ ਦਾ ਮਹੱਤਵ ਬਹੁਤ ਜ਼ਿਆਦਾ ਹੁੰਦਾ ਹੈ ਅਤੇ ਇਹਨਾਂ ਦਿਨਾਂ ਵਿੱਚ ਤੁਹਾਨੂੰ ਤਿੰਨ ਲੌਂਗ ਵਾਲਾ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ, ਜੋ ਕਿ ਪੰਡਤ ਜੀ ਨੇ ਆਪਣੀ ਕਥਾ ਦੇ ਵਿੱਚ ਦੱਸਿਆ ਹੈ। ਤਾਂ ਦੋਸਤੋ, ਇਸ ਉਪਾਅ ਨੂੰ ਤੁਹਾਨੂੰ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ, ਕਿੱਥੇ ਕਰਨਾ ਹੈ ਅਤੇ ਇਸ ਉਪਾਅ ਕਰਦੇ ਸਮੇਂ ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਅੱਗੇ ਵਧਦੇ ਹਾਂ, ਪਰ ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਵੀਡੀਓ ਤੇ ਇੱਕ ਲਾਈਕ ਦਾ ਬਟਨ ਵੀ ਜ਼ਰੂਰ ਦੱਬ ਦੇਣਾ। ਪਿੱਤਰ ਪਕਸ਼ ਦੇ ਦਿਨ ਇੰਨੇ ਖਾਸ ਹੁੰਦੇ ਹਨ, ਇੰਨੇ ਮਹੱਤਵਪੂਰਨ ਹੁੰਦੇ ਹਨ। ਕਈ ਵਾਰ ਦੇਖਿਆ ਗਿਆ ਹੈ ਵੱਡੇ ਵੱਡੇ ਪੂਜਾ ਪਾਠ ਕਰਨ ਦੇ ਨਾਲ ਜੋ ਮਨੋਕਾਮਨਾ ਪੂਰੀ ਨਹੀਂ ਹੁੰਦੀ, ਉਹ ਪਿੱਤਰ ਪਕਸ਼ ਦੇ ਕਿਸੇ ਵੀ ਦਿਨ ਵਿੱਚ ਛੋਟੇ ਉਪਾਅ ਕਰਨ ਦੇ ਨਾਲ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ ਅਤੇ ਬਹੁਤ ਸਾਰੇ ਲੋਕਾਂ ਨੇ ਇਸ ਉਪਾਅ ਨੂੰ ਕੀਤਾ ਵੀ ਹੈ ਅਤੇ ਉਹਨਾਂ ਨੂੰ ਇਸ ਉਪਾਅ ਦਾ ਫਲ ਵੀ ਜ਼ਰੂਰ ਮਿਲਿਆ ਹੈ। ਜੇ ਤੁਸੀਂ ਵੀ ਇਸ ਉਪਾਅ ਨੂੰ ਪਿੱਤਰ ਪਕਸ਼ ਦੌਰਾਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਉਪਾਅ ਨੂੰ ਪਹਿਲਾਂ ਚੰਗੀ ਤਰ੍ਹਾਂ ਸਮਝ ਲੈਣਾ, ਸੁਣ ਲੈਣਾ, ਉਸ ਤੋਂ ਬਾਅਦ ਹੀ ਕਰਨਾ। ਤੁਹਾਨੂੰ ਇਸ ਉਪਾਅ ਦਾ ਫਲ ਜ਼ਰੂਰ ਮਿਲੇਗਾ। ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਘਰ ਵਿੱਚ ਚਾਹੇ ਕਿਸੇ ਵੀ ਕਿਸਮ ਦਾ ਦੁੱਖ ਜਾਂ ਸਮੱਸਿਆ ਚੱਲ ਰਹੀ ਹੋਵੇ, ਤੁਹਾਨੂੰ ਉਸ ਦਾ ਕਾਰਨ ਵੀ ਨਾ ਪਤਾ ਹੋਵੇ ਕਿ ਇਹ ਸਮੱਸਿਆ ਕੀ ਹੈ, ਜਿਵੇਂ ਪਿੱਤਰ ਦੋਸ਼ ਵੀ ਹੋ ਸਕਦਾ ਹੈ ਜਾਂ ਕਿਸੇ ਕਿਸਮ ਦਾ ਕੋਈ ਮੰਗਲ ਦੋਸ਼ ਵੀ ਹੋ ਸਕਦਾ ਹੈ ਅਤੇ ਹੋਰ ਵੀ ਕਈ ਤਰ੍ਹਾਂ ਦੇ ਦੋਸ਼ ਹੁੰਦੇ ਹਨ, ਕੁਝ ਵੀ ਹੋ ਸਕਦਾ ਹੈ, ਪਰ ਤੁਹਾਨੂੰ ਇਸ ਉਪਾਅ ਨੂੰ ਕਰਨ ਲਈ ਆਪਣੇ ਦੋਸ਼ ਨੂੰ ਪਤਾ ਲਗਾਉਣ ਦੀ ਜ਼ਰੂਰਤ ਵੀ ਨਹੀਂ। ਪਿੱਤਰ ਪਕਸ਼ ਦੌਰਾਨ ਇਸ ਤਿੰਨ ਲੌਂਗ ਵਾਲੇ ਉਪਾਅ ਨੂੰ ਤੁਹਾਨੂੰ ਕਰ ਲੈਣਾ ਹੈ। ਦੋਸਤੋ, ਹੁਣ ਅਸੀਂ ਸਮਝਦੇ ਹਾਂ ਇਸ ਉਪਾਅ ਨੂੰ ਸਾਨੂੰ ਕਿਸ ਸਮੇਂ ਕਰਨਾ ਹੈ। ਤਾਂ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਤਿੰਨ ਲੌਂਗ ਵਾਲਾ ਉਪਾਅ ਕਿਸ ਨੂੰ ਕਰਨਾ ਹੈ, ਤਾਂ ਦੇਖੋ, ਇੱਥੇ ਸਿੱਧੀ ਜਿਹੀ ਗੱਲ ਹੈ ਕਿ ਇਹ ਤਿੰਨ ਲੌਂਗ ਵਾਲਾ ਉਪਾਅ ਜੋ ਹੈ ਇਹ ਕਿਸ ਲਈ ਕੀਤਾ ਜਾ ਰਿਹਾ ਹੈ। ਇਹ ਮਨੋਕਾਮਨਾ ਪੂਰੀ ਕਰਨ ਲਈ ਕੀਤਾ ਜਾ ਰਿਹਾ ਹੈ ਜਾਂ ਤੁਹਾਡੇ ਜੀਵਨ ਵਿੱਚ ਜੋ ਦੁੱਖ ਅਤੇ ਪਰੇਸ਼ਾਨੀਆਂ ਹਨ ਉਹਨਾਂ ਨੂੰ ਦੂਰ ਕਰਨ ਲਈ ਕੀਤਾ ਜਾ ਰਿਹਾ ਹੈ, ਜਾਂ ਤੁਹਾਡਾ ਕੋਈ ਵੀ ਵੱਡਾ ਕੰਮ ਹੈ ਜੋ ਨਹੀਂ ਹੋ ਰਿਹਾ, ਤੁਸੀਂ ਉਸ ਲਈ ਇਸ ਉਪਾਅ ਨੂੰ ਕਰ ਸਕਦੇ ਹੋ। ਤਾਂ ਸਿੱਧੀ ਜਿਹੀ ਗੱਲ ਇਹ ਹੈ ਕਿ ਤੁਸੀਂ ਆਪਣੀ ਕਿਸੇ ਵੀ ਕਿਸਮ ਦੀ ਮਨੋਕਾਮਨਾ ਲਈ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਉਪਾਅ ਉਹ ਵਿਅਕਤੀ ਕਰ ਸਕਦਾ ਹੈ ਜਿਸ ਨੂੰ ਆਪਣੀ ਕਿਸੇ ਵੀ ਕਿਸਮ ਦੀ ਮਨੋਕਾਮਨਾ ਮਾਤਾ ਲਕਸ਼ਮੀ ਜੀ ਤੋਂ ਪੂਰੀ ਕਰਵਾਉਣੀ ਹੋਵੇ। ਅਤੇ ਜੇ ਕੋਈ ਮਾਤਾਵਾਂ ਜਾਂ ਭੈਣਾਂ ਹਨ ਆਪਣੇ ਘਰ ਦੀ ਸੁੱਖ ਸ਼ਾਂਤੀ ਲਈ, ਘਰ ਵਿੱਚ ਧਨ ਸੰਪਤੀ ਵਧਾਉਣ ਲਈ ਤਿੰਨ ਲੌਂਗ ਵਾਲਾ ਉਪਾਅ ਕਰਨੀਆਂ ਚਾਹੁੰਦੀਆਂ ਹਨ, ਤਾਂ ਘਰ ਦੀਆਂ ਜੋ ਵੱਡੀਆਂ ਮਾਤਾਵਾਂ ਜਾਂ ਭੈਣਾਂ ਹੋਣਗੀਆਂ ਉਹ ਇਹ ਤਿੰਨ ਲੌਂਗ ਵਾਲੇ ਉਪਾਅ ਨੂੰ ਵਿਸ਼ੇਸ਼ ਰੂਪ ਨਾਲ ਕਰਨ, ਕਿਉਂਕਿ ਮਾਤਾਵਾਂ ਤੇ ਭੈਣਾਂ ਘਰ ਦੀ ਲਕਸ਼ਮੀ ਹੁੰਦੀਆਂ ਹਨ ਅਤੇ ਜਦੋਂ ਘਰ ਦੀ ਲਕਸ਼ਮੀ ਕੋਈ ਵਿਸ਼ੇਸ਼ ਉਪਾਅ ਕਰਦੀ ਹੈ ਤਾਂ ਉਸ ਦਾ ਫਲ ਬਹੁਤ ਜਲਦੀ ਮਿਲਦਾ ਹੈ ਅਤੇ ਬਹੁਤ ਵੱਡਾ ਹੋ ਕੇ ਮਿਲਦਾ ਹੈ। ਨਹੀਂ ਤਾਂ ਇਸ ਉਪਾਅ ਨੂੰ ਕੋਈ ਵੀ ਵਿਅਕਤੀ ਕਰ ਸਕਦਾ ਹੈ, ਚਾਹੇ ਉਹ ਵੱਡਾ ਹੋਵੇ, ਚਾਹੇ ਛੋਟਾ ਹੋਵੇ, ਚਾਹੇ ਬੱਚਾ ਹੋਵੇ। ਜਿਸ ਵਿਅਕਤੀ ਨੂੰ ਇਹ ਤਿੰਨ ਲੌਂਗ ਵਾਲਾ ਉਪਾਅ ਸਮਝ ਆ ਗਿਆ, ਉਹ ਵਿਅਕਤੀ ਇਸ ਉਪਾਅ ਨੂੰ ਪਿੱਤਰ ਪਕਸ਼ ਦੌਰਾਨ ਜ਼ਰੂਰ ਕਰੇ, ਕਿਉਂਕਿ ਉਸ ਨੂੰ ਇਸ ਉਪਾਅ ਦਾ ਫਲ ਬਹੁਤ ਜਲਦੀ ਮਿਲ ਜਾਵੇਗਾ। ਕਿਉਂਕਿ ਪਿੱਤਰ ਪਕਸ਼ ਦੇ ਦਿਨਾਂ ਵਿੱਚ ਮਾਤਾ ਲਕਸ਼ਮੀ ਜੀ ਬਹੁਤ ਆਸਾਨੀ ਨਾਲ ਪ੍ਰਸੰਨ ਹੋ ਜਾਂਦੀ ਹੈ। ਨਾਲ ਹੀ ਪਿੱਤਰਾਂ ਦੀ ਕਿਰਪਾ ਨਾਲ ਜੀਵਨ ਵਿੱਚ ਸਥਿਰਤਾ ਅਤੇ ਸੰਪਤੀ ਆਉਂਦੀ ਰਹਿੰਦੀ ਹੈ। ਤੇ ਆਓ ਹੁਣ ਅਸੀਂ ਸਮਝਦੇ ਹਾਂ ਕਿ ਇਹ ਤਿੰਨ ਲੌਂਗ ਵਾਲੇ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ ਅਤੇ ਇਸ ਉਪਾਅ ਨੂੰ ਕਰਨ ਦਾ ਸਮਾਂ ਕੀ ਹੈ। ਤਾਂ ਦੇਖੋ, ਪਿੱਤਰ ਪਕਸ਼ ਦੌਰਾਨ ਕੀਤਾ ਜਾਣ ਵਾਲਾ ਇਹ ਤਿੰਨ ਲੌਂਗ ਵਾਲਾ ਉਪਾਅ ਮੁੱਖ ਰੂਪ ਨਾਲ ਸ਼ਾਮ ਦੇ ਸਮੇਂ ਦਾ ਹੋਵੇਗਾ, ਪ੍ਰਦੋਸ਼ ਕਾਲ ਦਾ ਹੋਵੇਗਾ। ਹੁਣ ਭਾਈ ਪ੍ਰਦੋਸ਼ ਕਾਲ ਦਾ ਸਮਾਂ ਵੀ ਕਈ ਲੋਕਾਂ ਦੇ ਮਨ ਵਿੱਚ ਸਵਾਲ ਬਣ ਜਾਂਦਾ ਹੈ, ਇਹ ਸਮਾਂ ਹੁੰਦਾ ਕੀ ਹੈ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦਾ ਹੁੰਦਾ ਹੈ? ਤਾਂ ਜੋ ਸਾਨੂੰ ਉਪਾਅ ਕਰਨ ਦਾ ਸਮਾਂ ਪਤਾ ਲੱਗ ਜਾਵੇ ਤਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰਦੋਸ਼ ਕਾਲ ਦਾ ਸਮਾਂ ਜੋ ਸ਼ਾਮ ਦਾ ਸਮਾਂ ਹੁੰਦਾ ਹੈ, ਉਹ ਸ਼ਾਮ ਛੇ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਦੇ ਵਿਚਕਾਰ ਦਾ ਹੀ ਹੁੰਦਾ ਹੈ। ਇਸ ਸਮੇਂ ਦੇ ਵਿਚਕਾਰ ਤੁਸੀਂ ਉਪਾਅ ਕਰੋਗੇ ਤਾਂ ਤੁਹਾਨੂੰ ਉਸ ਉਪਾਅ ਦਾ ਫਲ ਜ਼ਰੂਰ ਮਿਲੇਗਾ। ਨਾਲ ਹੀ ਪਿੱਤਰ ਪਕਸ਼ ਵਿੱਚ ਇਸ ਸਮੇਂ ਨੂੰ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦੌਰਾਨ ਪਿੱਤਰਾਂ ਦੀ ਊਰਜਾ ਘਰ ਵਿੱਚ ਪ੍ਰਵੇਸ਼ ਕਰਦੀ ਹੈ ਅਤੇ ਦੁੱਖਾਂ ਨੂੰ ਦੂਰ ਕਰਦੀ ਹੈ।
ਤਾਂ ਸ਼ਾਮ ਛੇ ਵਜੇ ਤੋਂ ਲੈ ਕੇ ਸੱਤ ਵਜੇ ਦੇ ਵਿਚਕਾਰ ਤੁਸੀਂ ਤਿੰਨ ਲੌਂਗ ਵਾਲੇ ਉਪਾਅ ਨੂੰ ਕਰ ਸਕਦੇ ਹੋ। ਤਾਂ ਭਾਈ, ਬਹੁਤ ਸਾਰੇ ਲੋਕ ਇੱਥੇ ਇਹ ਸਵਾਲ ਵੀ ਜ਼ਰੂਰ ਕਰਨਗੇ, ਅਸੀਂ ਤਾਂ ਨੌਕਰੀ ਤੇ ਜਾਂਦੇ ਹਾਂ, ਅਸੀਂ ਆਪਣੀ ਡਿਊਟੀ ਤੇ ਜਾਂਦੇ ਹਾਂ ਅਤੇ ਆਉਣ ਵਿੱਚ ਸਾਨੂੰ ਦੇਰ ਹੋ ਜਾਂਦੀ ਹੈ, ਤਾਂ ਉਸ ਥਾਂ ਤੇ ਸਾਨੂੰ ਕੀ ਕਰਨਾ ਹੈ? ਤਾਂ ਦੇਖੋ, ਉਹਨਾਂ ਲੋਕਾਂ ਨੂੰ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਜੇ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਪ੍ਰਦੋਸ਼ ਕਾਲ ਵਿੱਚ ਕਰ ਰਹੇ ਹੋ ਅਤੇ ਜੇ ਤੁਹਾਨੂੰ ਆਉਣ ਵਿੱਚ ਦੇਰੀ ਹੋ ਜਾਂਦੀ ਹੈ, ਤੁਸੀਂ ਸ਼ਾਮ ਸੱਤ ਵਜੇ ਤੱਕ ਨਹੀਂ ਪਹੁੰਚ ਪਾਉਂਦੇ, ਤਾਂ ਤੁਸੀਂ ਸੱਤ ਵਜੇ ਜਾਂ ਰਾਤ ਅੱਠ ਵਜੇ ਤੱਕ ਇਹ ਉਪਾਅ ਕਰ ਸਕਦੇ ਹੋ, ਚੱਲ ਜਾਵੇਗਾ। ਤੇ ਜੇ ਇਸ ਤੋਂ ਵੀ ਥੋੜ੍ਹੀ ਦੇਰ ਹੋ ਜਾਂਦੀ ਹੈ ਫਿਰ ਵੀ ਚੱਲ ਸਕਦਾ ਹੈ, ਕਿਉਂਕਿ ਪਿੱਤਰ ਪਕਸ਼ ਦਾ ਸਮਾਂ, ਇਹ ਸ਼ੁਭ ਅਵਧੀ ਕਈ ਸਾਲਾਂ ਬਾਅਦ ਹੀ ਆਉਂਦੀ ਹੈ ਅਤੇ ਇਸ ਦੌਰਾਨ ਪਿੱਤਰਾਂ ਦੀ ਕਿਰਪਾ ਨਾਲ ਹਰ ਛੋਟਾ ਉਪਾਅ ਵੱਡਾ ਫਲ ਜ਼ਰੂਰ ਦੇ ਕੇ ਜਾਂਦਾ ਹੈ। ਇਸ ਲਈ ਜਦੋਂ ਤੁਹਾਨੂੰ ਮੌਕਾ ਮਿਲ ਜਾਵੇ, ਤੁਸੀਂ ਉਪਾਅ ਨੂੰ ਜ਼ਰੂਰ ਕਰ ਲੈਣਾ। ਕੋਈ ਵੀ ਉਪਾਅ ਹੋਵੇ, ਤੁਸੀਂ ਕਦੇ ਵੀ ਕਰ ਸਕਦੇ ਹੋ। ਬਸ ਕੋਸ਼ਿਸ਼ ਕਰਨੀ ਹੈ ਕਿ ਸਮੇਂ ਦੇ ਅੰਦਰ ਅੰਦਰ ਹੀ ਕਰ ਲਓ। ਫਿਰ ਜੇ ਕਿਸੇ ਕਾਰਨ ਨਹੀਂ ਕਰ ਪਾਉਂਦੇ ਤਾਂ ਤੁਸੀਂ ਥੋੜ੍ਹੀ ਦੇਰ ਨਾਲ ਵੀ ਕਰ ਸਕਦੇ ਹੋ, ਤੁਹਾਨੂੰ ਉਪਾਅ ਦਾ ਫਲ ਜ਼ਰੂਰ ਮਿਲੇਗਾ। ਪੂਜਨਿਕ ਗੁਰੂ ਜੀ ਨੇ ਕਿਹਾ ਹੈ ਕਿ ਜਦੋਂ ਵੀ ਪਿੱਤਰ ਪਕਸ਼ ਦੇ ਦਿਨ ਪੈਣ ਤਾਂ ਤੁਹਾਨੂੰ ਸਿਰਫ ਤਿੰਨ ਲੌਂਗ ਵਾਲਾ ਉਪਾਅ ਕਰਨਾ ਹੈ। ਇਸ ਨਾਲ ਤੁਹਾਡੇ ਜੀਵਨ ਵਿੱਚ ਜੇ ਧਨ ਦੀ ਸਮੱਸਿਆ ਚੱਲ ਰਹੀ ਹੈ, ਜੇ ਤੁਸੀਂ ਪੈਸੇ ਰੁਪਈਏ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ, ਜੇ ਆਰਥਿਕ ਤੰਗੀ ਚੱਲ ਰਹੀ ਹੈ, ਕਈ ਵਾਰ ਤੁਸੀਂ ਬਹੁਤ ਕੋਸ਼ਿਸ਼ ਕਰਦੇ ਹੋ, ਮਿਹਨਤ ਬਹੁਤ ਕਰਦੇ ਹੋ, ਪਰ ਤੁਹਾਨੂੰ ਧਨ ਪ੍ਰਾਪਤ ਨਹੀਂ ਹੁੰਦਾ, ਤੁਸੀਂ ਮਿਹਨਤ ਕਰਨ ਦੇ ਬਾਵਜੂਦ ਸਫਲ ਨਹੀਂ ਹੁੰਦੇ, ਤੁਸੀਂ ਆਪਣੇ ਵਪਾਰ ਵਿੱਚ ਅਸਫਲ ਹੋ ਜਾਂਦੇ ਹੋ, ਨੌਕਰੀ ਕਰਨ ਦੇ ਯਤਨ ਵਿੱਚ ਅਸਫਲ ਹੋ ਜਾਂਦੇ ਹੋ, ਜੇ ਕਿਸੇ ਵੀ ਕੰਮ ਵਿੱਚ ਤੁਸੀਂ ਅਸਫਲ ਹੋ ਰਹੇ ਹੋ ਤਾਂ ਤੁਹਾਨੂੰ ਧਨ ਦੀ ਹਾਨੀ ਹੋ ਰਹੀ ਹੈ, ਤਾਂ ਗੁਰੂ ਜੀ ਨੇ ਕਿਹਾ ਹੈ ਕਿ ਤੁਹਾਨੂੰ ਇਹ ਛੋਟਾ ਜਿਹਾ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਨਾਲ ਹੀ ਪਿੱਤਰ ਪਕਸ਼ ਵਿੱਚ ਇਹ ਉਪਾਅ ਪਿੱਤਰਾਂ ਨੂੰ ਵੀ ਪ੍ਰਸੰਨ ਕਰਦਾ ਹੈ, ਜੋ ਤੁਹਾਨੂੰ ਪੂਰਵਜਾਂ ਦੀ ਕਿਰਪਾ ਨਾਲ ਰੁਕਾਵਟਾਂ ਨੂੰ ਹਟਾਇਆ ਜਾਂਦਾ ਹੈ। ਤਾਂ ਆਓ ਜਾਣਦੇ ਹਾਂ ਪੂਜਨਿਕ ਗੁਰੂ ਜੀ ਵੱਲੋਂ ਦੱਸੇ ਗਏ ਸਭ ਤੋਂ ਪਹਿਲਾ ਉਪਾਅ ਕੀ ਹੈ। ਇਸ ਉਪਾਅ ਲਈ ਤੁਹਾਨੂੰ ਸਭ ਤੋਂ ਪਹਿਲਾਂ ਤਿੰਨ ਲੌਂਗ ਦੀ ਜ਼ਰੂਰਤ ਪਵੇਗੀ। ਹੁਣ ਤਿੰਨ ਲੌਂਗ ਅੱਜ ਦੀ ਰਾਤ ਨੂੰ ਘਰ ਵਿੱਚ ਇਸ ਥਾਂ ਤੇ ਸੁੱਟ ਦੇਣੇ ਹਨ। ਧਨ ਦੀ ਕਮੀ ਤੁਹਾਡੇ ਜੀਵਨ ਤੋਂ ਦੂਰ ਹੋ ਜਾਵੇਗੀ ਅਤੇ ਵੱਡੇ ਤੋਂ ਵੱਡਾ ਨਜ਼ਰ ਦੋਸ਼ ਵੀ ਤੁਹਾਡੇ ਘਰ ਤੋਂ ਦੂਰ ਹੋ ਜਾਵੇਗਾ।
ਘਰ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਜੀਵਨ ਤੋਂ ਦੁੱਖ ਕਲੇਸ਼ ਦੂਰ ਹੋ ਜਾਵੇਗਾ। ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਹੈ ਕਿਉਂਕਿ ਅੱਜ ਦੀ ਵੀਡੀਓ ਇਹ ਤਿੰਨ ਲੌਂਗ ਦਾ ਅਜਿਹਾ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ। ਤਿੰਨ ਲੌਂਗ ਤੁਹਾਨੂੰ ਆਪਣੇ ਘਰ ਵਿੱਚ ਜਲਾ ਦੇਣੇ ਹਨ। ਇਸ ਉਪਾਅ ਨੂੰ ਜੇ ਤੁਸੀਂ ਇਹਨਾਂ ਦਿਨਾਂ ਵਿੱਚ ਕਰ ਲਿਆ ਤਾਂ ਇਹ ਮੰਨ ਕੇ ਚੱਲੋ ਕਿ ਤੁਹਾਡੇ ਜੀਵਨ ਦੇ ਜੋ ਦੁੱਖ ਹਨ ਉਹ ਹੁਣ ਦੂਰ ਹੋਣ ਦਾ ਜ਼ਿਆਦਾ ਸਮਾਂ ਨਹੀਂ ਲੱਗੇਗਾ। ਤਾਂ ਦੇਖੋ, ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਲੌਂਗ ਦੀ। ਲੌਂਗ ਜੋ ਹੁੰਦਾ ਹੈ, ਪੂਜਾ ਪਾਠ ਇਸ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਕੋਈ ਵੀ ਅਸੀਂ ਵੱਡੀ ਪੂਜਾ ਕਰਦੇ ਹਾਂ, ਛੋਟੀ ਪੂਜਾ ਕਰਦੇ ਹਾਂ, ਕੋਈ ਵੀ ਚੀਜ਼ ਜਦੋਂ ਅਸੀਂ ਪੂਜਾ ਨਾਲ ਸੰਬੰਧਿਤ ਕਰਦੇ ਹਾਂ ਤਾਂ ਅਸੀਂ ਉੱਥੇ ਲੌਂਗ ਦੀ ਵਰਤੋਂ ਜ਼ਰੂਰ ਕਰਦੇ ਹਾਂ। ਮਾਂ ਦੁਰਗਾ ਦੀ ਪੂਜਾ ਕਰਦੇ ਹਾਂ, ਮਹਾਦੇਵ ਦਾ ਪੂਜਨ ਕਰਦੇ ਹਾਂ, ਬਜਰੰਗ ਬਲੀ ਦਾ ਪੂਜਨ ਕਰਦੇ ਹਾਂ, ਲੌਂਗ ਅਸੀਂ ਉਸ ਵਿਸ਼ੇਸ਼ ਰੂਪ ਨਾਲ ਜ਼ਰੂਰ ਲੈਂਦੇ ਹਾਂ, ਕਿਉਂਕਿ ਲੌਂਗ ਜੋ ਹੁੰਦਾ ਹੈ ਇਹ ਇੱਕ ਤਰ੍ਹਾਂ ਦਾ ਤੁਹਾਡੇ ਘਰ ਤੋਂ ਨਜ਼ਰ ਦੋਸ਼ ਨੂੰ ਵੀ ਦੂਰ ਕਰਦਾ ਹੈ, ਨਕਾਰਾਤਮਕਤਾ ਨੂੰ ਵੀ ਦੂਰ ਕਰਦਾ ਹੈ। ਤੇ ਲੌਂਗ ਦੇ ਜਿੰਨੇ ਵੀ ਉਪਾਅ ਹੁੰਦੇ ਹਨ ਇਹ ਬਹੁਤ ਵਧੀਆ ਹੁੰਦੇ ਹਨ। ਤੁਹਾਨੂੰ ਦੱਸ ਦਈਏ, ਇਹ ਬਹੁਤ ਜਲਦੀ ਦੇਵਤਿਆਂ ਨੂੰ ਵੀ ਪ੍ਰਸੰਨ ਕਰਦਾ ਹੈ ਅਤੇ ਤੁਹਾਡੇ ਜੀਵਨ ਦੇ ਕਸ਼ਟਾਂ ਨੂੰ ਬਹੁਤ ਜਲਦੀ ਦੂਰ ਕਰ ਦਿੰਦਾ ਹੈ। ਪਿੱਤਰ ਪਕਸ਼ ਵਿੱਚ ਲੌਂਗ ਦੇ ਉਪਾਅ ਹੋਰ ਵੀ ਪ੍ਰਭਾਵਸ਼ਾਲੀ ਹੁੰਦੇ ਹਨ ਕਿਉਂਕਿ ਇਹ ਪਿੱਤਰਾਂ ਨੂੰ ਤ੍ਰਿਪਤ ਕਰਨ ਵਿੱਚ ਮਦਦ ਕਰਦੇ ਹਨ ਅਤੇ ਘਰ ਵਿੱਚ ਸ਼ਾਂਤੀ ਲਿਆਉਂਦੇ ਹਨ। ਤਾਂ ਜੋ ਲੋਕ ਜੋ ਵੀ ਚਾਹੁੰਦੇ ਹਨ ਸਾਡੇ ਜੀਵਨ ਦੇ ਕਸ਼ਟ ਜਲਦੀ ਤੋਂ ਜਲਦੀ ਦੂਰ ਹੋ ਜਾਣ, ਉਹਨਾਂ ਨੂੰ ਵਿਸ਼ੇਸ਼ ਕਰਨ ਲੌਂਗ ਦੇ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਜੋ ਲੋਕ ਚਾਹੁੰਦੇ ਹਨ ਕਿ ਜਲਦੀ ਤੋਂ ਜਲਦੀ ਚੰਗਾ ਨਤੀਜਾ ਉਹਨਾਂ ਨੂੰ ਜੀਵਨ ਦੇ ਵਿੱਚ ਮਿਲੇ, ਪੈਸਾ ਉਹਨਾਂ ਕੋਲ ਆਵੇ, ਪੈਸਾ ਉਹਨਾਂ ਕੋਲ ਰੁਕੇ, ਤਾਂ ਉਹਨਾਂ ਨੂੰ ਵੀ ਵਿਸ਼ੇਸ਼ ਕਰ ਲੌਂਗ ਦੇ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਤਾਂ ਦੇਖੋ, ਜੋਤਿਸ਼ ਸ਼ਾਸਤਰਾਂ ਵਿੱਚ ਵੀ ਲੌਂਗ ਦੇ ਅਜਿਹੇ ਅਜਿਹੇ ਉਪਾਅ ਹਨ ਜਿਨ੍ਹਾਂ ਨੂੰ ਕਰਨ ਨਾਲ ਵਿਅਕਤੀ ਆਪਣੇ ਜੀਵਨ ਦੀ ਵੱਡੀ ਤੋਂ ਵੱਡੀ ਸਮੱਸਿਆ ਦਾ ਸਮਾਧਾਨ ਕੱਢ ਲੈਂਦਾ ਹੈ। ਮਤਲਬ ਕਿ ਲੌਂਗ ਦੇ ਉਪਾਅ ਕਰਕੇ ਤੁਸੀਂ ਆਪਣੇ ਜੀਵਨ ਦੇ ਵੱਡੇ ਤੋਂ ਵੱਡੇ ਕਸ਼ਟਾਂ ਨੂੰ ਬਹੁਤ ਆਸਾਨੀ ਨਾਲ ਦੂਰ ਕਰ ਸਕਦੇ ਹੋ। ਪਰ ਬਹੁਤ ਵਾਰ ਅਸੀਂ ਕੀ ਕਰਦੇ ਹਾਂ, ਜੀਵਨ ਵਿੱਚ ਜਦੋਂ ਕਸ਼ਟ ਬਹੁਤ ਵੱਧ ਜਾਂਦੇ ਹਨ, ਦੁੱਖ ਬਹੁਤ ਜ਼ਿਆਦਾ ਵੱਧ ਜਾਂਦੇ ਹਨ, ਤਾਂ ਸਾਡਾ ਜੋ ਦਿਮਾਗ ਹੁੰਦਾ ਹੈ ਉਹ ਸੋਚ ਨਹੀਂ ਪਾਉਂਦਾ, ਅਸੀਂ ਨਹੀਂ ਸਮਝ ਪਾਉਂਦੇ ਇਹ ਜੋ ਕਸ਼ਟ ਸਾਨੂੰ ਇੰਨੇ ਵੱਡੇ ਲੱਗ ਰਹੇ ਹਨ ਅਤੇ ਹੁੰਦੇ ਵੀ ਜਾ ਰਹੇ ਹਨ। ਜੀਵਨ ਵਿੱਚ ਕਈ ਵਾਰ ਬਹੁਤ ਵੱਡੇ ਕਸ਼ਟ ਆ ਜਾਂਦੇ ਹਨ, ਪਰ ਇਹ ਵੱਡੇ ਵੱਡੇ ਕਸ਼ਟ ਵੀ ਤੁਹਾਨੂੰ ਆਸਾਨੀ ਨਾਲ ਦੂਰ ਹੋ ਸਕਦੇ ਹਨ ਇਸ ਲੌਂਗ ਦੇ ਉਪਾਅ ਦੇ ਨਾਲ। ਦੇਖੋ, ਪੂਰੀ ਸ਼ਰਧਾ ਨਾਲ ਜਦੋਂ ਕੋਈ ਵੀ ਉਪਾਅ ਕਰਦੇ ਹੋ, ਉਸ ਵਿੱਚ ਇਹ ਮਹੱਤਵ ਨਹੀਂ ਰੱਖਣਾ ਕਿ ਤੁਸੀਂ ਵੱਡੀ ਪੂਜਾ ਕਰਦੇ ਹੋ, ਛੋਟੀ ਪੂਜਾ ਕਰਦੇ ਹੋ, ਵੱਡਾ ਉਪਾਅ ਕਰਦੇ ਹੋ, ਛੋਟਾ ਉਪਾਅ ਕਰਦੇ ਹੋ। ਇਸ ਵਿੱਚ ਸੱਚੀ ਸ਼ਰਧਾ ਦਾ ਹੋਣਾ ਤੁਹਾਡੇ ਜੀਵਨ ਦਾ ਵਿਸ਼ਵਾਸ ਮੰਨਿਆ ਜਾਂਦਾ ਹੈ। ਮਾਂ ਤੇ ਪੂਰਾ ਵਿਸ਼ਵਾਸ ਕਰਕੇ ਜਦੋਂ ਤੁਸੀਂ ਕੋਈ ਵੀ ਉਪਾਅ ਕਰਦੇ ਹੋ, ਤੁਹਾਡਾ ਉਪਾਅ ਸਫਲ ਜ਼ਰੂਰ ਹੁੰਦਾ ਹੈ ਅਤੇ ਮਾਂ ਲਕਸ਼ਮੀ ਜੀ ਖੁਦ ਤੁਹਾਡੇ ਜੀਵਨ ਦੇ ਸੰਕਟਾਂ ਨੂੰ ਦੂਰ ਕਰ ਦਿੰਦੀ ਹੈ। ਪਿੱਤਰ ਪਕਸ਼ ਵਿੱਚ ਇਹ ਵਿਸ਼ਵਾਸ ਹੋਰ ਵੀ ਮਜ਼ਬੂਤ ਹੋ ਜਾਂਦਾ ਹੈ, ਕਿਉਂਕਿ ਪਿੱਤਰਾਂ ਦੀ ਕਿਰਪਾ ਨਾਲ ਉਪਾਅ ਦਾ ਪ੍ਰਭਾਵ ਕਈ ਗੁਣਾ ਵੱਧ ਜਾਂਦਾ ਹੈ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਉਪਾਅ ਦੀ, ਜੋ ਤੁਹਾਨੂੰ ਇਹਨਾਂ ਦਿਨਾਂ ਵਿੱਚ ਲੌਂਗ ਨਾਲ ਕਰਨਾ ਹੈ। ਹੁਣ ਦੇਖੋ, ਜੋ ਸਭ ਤੋਂ ਪਹਿਲਾ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਉਪਾਅ ਨੂੰ ਜੇ ਤੁਸੀਂ ਕਰਦੇ ਹੋ ਤਾਂ ਤੁਸੀਂ ਆਪਣੇ ਜੀਵਨ ਵਿੱਚ ਜੋ ਵੀ ਮਾਂ ਲਕਸ਼ਮੀ ਤੋਂ ਮੰਗੋਗੇ, ਹਰ ਚੀਜ਼ ਤੁਹਾਨੂੰ ਮਿਲ ਜਾਵੇਗੀ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋ ਜਾਵੇਗੀ। ਤਾਂ ਤੁਹਾਡੀ ਮਨੋਕਾਮਨਾ ਪੂਰਤੀ ਲਈ ਤੁਹਾਨੂੰ ਇਹ ਉਪਾਅ ਕਰਨਾ ਹੈ ਇਹਨਾਂ ਦਿਨਾਂ ਦੇ ਵਿੱਚ। ਤੁਹਾਨੂੰ ਕਰਨਾ ਕੀ ਹੈ? ਇੱਥੇ ਤੁਹਾਨੂੰ ਦੋ ਫੁੱਲ ਵਾਲੀ ਲੌਂਗ ਲੈਣੀ ਹੈ। ਇੱਕ ਵੀ ਲੌਂਗ ਉਸ ਵਿੱਚੋਂ ਖੰਡਿਤ ਨਹੀਂ ਹੋਣੀ ਚਾਹੀਦੀ, ਟੁੱਟੀ ਹੋਈ ਨਹੀਂ ਹੋਣੀ ਚਾਹੀਦੀ। ਹੁਣ ਤੁਸੀਂ ਆਪਣੇ ਘਰ ਵਿੱਚ ਜੋ ਦੀਪ ਜਲਾਉਂਦੇ ਹੋ, ਕੁਝ ਲੋਕ ਹੁੰਦੇ ਹਨ ਜੋ ਪੰਜ ਦੀਪਕ ਜਲਾਉਂਦੇ ਹਨ ਜਦੋਂ ਸਵੇਰੇ ਸਮੇਂ ਪੂਜਾ ਕਰਦੇ ਹਨ। ਕੋਈ ਕੋਈ ਦੋ ਦੀਪਕ ਜਲਾਉਂਦਾ ਹੈ, ਕੋਈ ਤਿੰਨ, ਚਾਰ, ਕੋਈ ਇੱਕ ਦੀਪਕ ਜਲਾਉਂਦਾ ਹੈ। ਤਾਂ ਦੇਖੋ, ਅਸੀਂ ਤਾਂ ਆਪਣੇ ਘਰ ਦੇ ਮੰਦਰ ਵਿੱਚ ਇੱਕ ਦੀਪਕ ਜਲਾਉਂਦੇ ਹਾਂ। ਤਾਂ ਤੁਹਾਨੂੰ ਕਰਨਾ ਕੀ ਹੈ? ਜਿਵੇਂ ਮੰਨ ਲਓ ਤੁਸੀਂ ਆਪਣੇ ਘਰ ਵਿੱਚ ਇੱਕ ਦੀਪਕ ਜਲਾਉਂਦੇ ਹੋ, ਚਾਹੇ ਤੁਸੀਂ ਤੇਲ ਦਾ ਜਲਾਉਂਦੇ ਹੋ, ਘਿਓ ਦਾ ਜਲਾਉਂਦੇ ਹੋ, ਕਿਸੇ ਦਾ ਵੀ ਜਲਾਉਂਦੇ ਹੋ, ਤਾਂ ਤੁਹਾਨੂੰ ਕਰਨਾ ਕੀ ਹੈ? ਜੋ ਦੀਪਕ ਤੁਸੀਂ ਜਲਾਉਂਦੇ ਹੋ, ਉਸ ਦੀਪਕ ਵਿੱਚ ਤੁਹਾਨੂੰ ਦੋ ਫੁੱਲ ਵਾਲੇ ਲੌਂਗ ਪਾ ਕੇ ਇਸ ਦੀਪਕ ਨੂੰ ਜਲਾਉਣਾ ਹੈ। ਵੈਸੇ ਤਾਂ ਤੁਸੀਂ ਆਪਣੇ ਦੀਪਕ ਨੂੰ ਇਸੇ ਤਰ੍ਹਾਂ ਜਲਾਉਂਦੇ ਹੋਗੇ, ਪਰ ਜਿਨ੍ਹਾਂ ਲੋਕਾਂ ਨੂੰ ਪਤਾ ਹੈ ਉਹ ਹਮੇਸ਼ਾ ਦੀਪਕ ਵਿੱਚ ਦੋ ਲੌਂਗ ਪਾਉਂਦੇ ਹੀ ਪਾਉਂਦੇ ਹਨ। ਦੇਖੋ, ਜਦੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਦੀਪਕ ਲੌਂਗ ਪਾ ਕੇ ਦੀਪਕ ਜਲਾਉਂਦੇ ਹੋ, ਸਭ ਤੋਂ ਪਹਿਲਾਂ ਤਾਂ ਇਹ ਤੁਹਾਡੇ ਘਰ ਦੇ ਵਾਸਤੂ ਦੋਸ਼ ਨੂੰ ਠੀਕ ਕਰਦਾ ਹੈ। ਦੂਜੀ ਗੱਲ, ਜੇ ਘਰ ਵਿੱਚ ਨਜ਼ਰ ਦੋਸ਼ ਹੈ, ਨਕਾਰਾਤਮਕਤਾ ਵੱਧ ਗਈ ਹੈ, ਉਸ ਨੂੰ ਦੂਰ ਕਰਨ ਦਾ ਕੰਮ ਕਰਦਾ ਹੈ। ਨਾਲ ਹੀ ਜੋ ਲੋਕ ਕਹਿੰਦੇ ਹਨ ਕਿ ਸਾਡੇ ਕੰਮ ਵਿੱਚ ਅੜਚਨ ਬਹੁਤ ਆਉਂਦੀ ਹੈ, ਸਾਡਾ ਇਹ ਕੰਮ ਪੂਰਾ ਨਹੀਂ ਹੁੰਦਾ, ਸਾਡੀ ਇਹ ਮਨੋਕਾਮਨਾ ਪੂਰੀ ਨਹੀਂ ਹੁੰਦੀ, ਤਾਂ ਤੁਹਾਡੀ ਮਨੋਕਾਮਨਾ ਬਹੁਤ ਹੀ ਜਲਦੀ ਪੂਰੀ ਹੋਣ ਲੱਗੇਗੀ। ਜਦੋਂ ਤੁਸੀਂ ਆਪਣੇ ਘਰ ਦੇ ਦੀਪਕ ਵਿੱਚ, ਉਸੇ ਦੀਪਕ ਵਿੱਚ ਜਿਸ ਵਿੱਚ ਤੁਸੀਂ ਰੋਜ਼ ਪੂਜਾ ਪਾਠ ਕਰਦੇ ਹੋ, ਉਸ ਵਿੱਚ ਦੋ ਫੁੱਲ ਵਾਲੀ ਲੌਂਗ ਪਾ ਕੇ ਦੀਪਕ ਜਲਾਉਂਦੇ ਹੋ, ਤਾਂ ਇਹ ਉਪਾਅ ਤੁਸੀਂ ਕਿਸੇ ਵੀ ਦਿਨ ਕਰੋ। ਜ਼ਰੂਰੀ ਨਹੀਂ ਕਿ ਤੁਹਾਨੂੰ ਇਹਨਾਂ ਦਿਨਾਂ ਵਿੱਚ ਕਰਨਾ ਹੈ। ਜਦੋਂ ਤੁਸੀਂ ਆਪਣੇ ਘਰ ਵਿੱਚ ਜਿਸ ਸਮੇਂ ਪੂਜਾ ਕਰਦੇ ਹੋ, ਸਵੇਰੇ ਕਰਦੇ ਹੋ, ਸ਼ਾਮ ਨੂੰ ਕਰਦੇ ਹੋ, ਜਦੋਂ ਵੀ ਤੁਸੀਂ ਦੀਪਕ ਜਲਾਓ, ਉਸ ਵਿੱਚ ਦੋ ਫੁੱਲ ਵਾਲੀ ਲੌਂਗ ਪਾ ਕੇ ਦੀਪਕ ਜਲਾਓ। ਇਸ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਵੇਖੋ, ਇਸ ਦਾ ਨਤੀਜਾ ਤੁਹਾਨੂੰ ਬਹੁਤ ਸਕਾਰਾਤਮਕਤਾ ਮਿਲੇਗਾ ਅਤੇ ਤੁਸੀਂ ਵੇਖੋਗੇ ਕਿ ਤੁਹਾਡੇ ਘਰ ਤੋਂ ਨਜ਼ਰ ਦੋਸ਼ ਵੀ ਪੂਰੀ ਤਰ੍ਹਾਂ ਦੂਰ ਹੋ ਜਾਵੇਗਾ, ਵਾਸਤੂ ਦੋਸ਼ ਵੀ ਦੂਰ ਹੋ ਜਾਵੇਗਾ ਅਤੇ ਹਮੇਸ਼ਾ ਤੁਹਾਡੇ ਘਰ ਪਰਿਵਾਰ ਦੀ ਰੱਖਿਆ ਹੋਵੇਗੀ। ਤੁਹਾਡੇ ਜੀਵਨ ਦੇ ਜਿੰਨੇ ਵੀ ਕਸ਼ਟ ਹਨ, ਉਹਨਾਂ ਨੂੰ ਦੂਰ ਕਰਕੇ ਮਾਤਾ ਲਕਸ਼ਮੀ ਜੀ ਹਮੇਸ਼ਾ ਤੁਹਾਡੇ ਘਰ ਪਰਿਵਾਰ ਦੀ ਰੱਖਿਆ ਕਰਦੀ ਹੈ ਅਤੇ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਕਰਦੀ ਹੈ। ਜਦੋਂ ਇਸ ਤਰ੍ਹਾਂ ਨਾਲ ਤੁਸੀਂ ਦੀਪਕ ਜਲਾ ਕੇ ਮਾਤਾ ਲਕਸ਼ਮੀ ਤੋਂ ਕੁਛ ਵੀ ਮੰਗ ਲੈਂਦੇ ਹੋ, ਤਾਂ ਦੇਖੋ, ਪਹਿਲਾ ਉਪਾਅ ਇਹ ਸੀ। ਹੁਣ ਜਲਦੀ ਨਾਲ ਗੱਲ ਕਰਦੇ ਹਾਂ ਦੂਜੇ ਉਪਾਅ ਦੀ ਕਿ ਤਿੰਨ ਲੌਂਗ ਤੁਹਾਨੂੰ ਆਪਣੇ ਘਰ ਵਿੱਚ ਕਿਸ ਥਾਂ ਤੇ ਜਲਾਉਣੇ ਹਨ। ਤਾਂ ਇਹ ਕਿਵੇਂ ਤਿੰਨ ਲੌਂਗ ਤੁਹਾਡੇ ਜੀਵਨ ਦੇ ਵੱਡੇ ਵੱਡੇ ਕਸ਼ਟਾਂ ਨੂੰ ਝਟਕੇ ਵਿੱਚ ਦੂਰ ਕਰ ਦਿੰਦੇ ਹਨ। ਮਤਲਬ ਇਹ ਹੈ ਕਿ ਤੁਸੀਂ ਜੋ ਵੀ ਸੋਚਦੇ ਹੋ, ਮੇਰੇ ਜੀਵਨ ਦਾ ਇਹ ਦੁੱਖ ਹੈ, ਕਈ ਵਾਰ ਆ ਜਾਂਦਾ ਹੈ ਜੀਵਨ ਵਿੱਚ ਇੰਨਾ ਵੱਡਾ ਦੁੱਖ ਕਿ ਸਾਨੂੰ ਲੱਗਦਾ ਹੈ ਕਿ ਹੁਣ ਇਸ ਦੁੱਖ ਦਾ ਕੋਈ ਅੰਤ ਨਹੀਂ ਹੈ, ਹੁਣ ਸ਼ਾਇਦ ਸਾਡੇ ਜੀਵਨ ਵਿੱਚ ਇਹ ਕਸ਼ਟ ਇਸੇ ਤਰ੍ਹਾਂ ਬਣਿਆ ਰਹੇਗਾ। ਅਤੇ ਕਈ ਵਾਰ ਵਿਅਕਤੀ ਦੇ ਜੀਵਨ ਵਿੱਚ ਅਜਿਹਾ ਸਮਾਂ ਸੱਚਮੁੱਚ ਆ ਜਾਂਦਾ ਹੈ। ਤਾਂ ਦੇਖੋ, ਹੁਣ ਜੋ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ ਤਿੰਨ ਲੌਂਗ ਵਾਲਾ, ਤੁਹਾਨੂੰ ਆਪਣੇ ਘਰ ਵਿੱਚ ਇਸ ਥਾਂ ਤੇ ਜਲਾਉਣਾ ਹੈ। ਇਸ ਉਪਾਅ ਨੂੰ ਤੁਸੀਂ ਇੱਕ ਵਾਰ ਪੂਰੀ ਸੱਚੀ ਸ਼ਰਧਾ ਨਾਲ ਜ਼ਰੂਰ ਕਰੋ ਅਤੇ ਫਿਰ ਇਸ ਦਾ ਨਤੀਜਾ ਤੁਸੀਂ ਖੁਦ ਦੇਖ ਲਓਗੇ। ਬਹੁਤ ਵਾਰ ਹੁੰਦਾ ਹੈ ਕਿ ਸਾਨੂੰ ਅਜਿਹਾ ਲੱਗਦਾ ਹੈ ਕਿ ਸਾਡੇ ਘਰ ਵਿੱਚ ਪਤਾ ਨਹੀਂ ਇੰਨੇ ਦੁੱਖ ਕਿਉਂ ਆ ਰਹੇ ਹਨ, ਕਰਜ਼ੇ ਦੀਆਂ ਸਮੱਸਿਆ ਵੱਧ ਰਹੀਆਂ ਹਨ, ਕਿਉਂ ਸਾਡੇ ਤੇ ਧਨ ਦੀ ਹਾਨੀ ਹੋ ਰਹੀ ਹੈ। ਤਾਂ ਦੇਖੋ, ਬਹੁਤ ਵਾਰ ਬਹੁਤ ਵੱਡਾ ਕਾਰਨ ਹੁੰਦਾ ਹੈ, ਨਜ਼ਰ ਦੋਸ਼ ਵੀ ਹੋ ਸਕਦੀ ਹੈ। ਤਾਂ ਇਹ ਇਸ ਤਰ੍ਹਾਂ ਕਰਨਾ ਹੈ ਕਿ ਪੰਜ ਫੁੱਲ ਵਾਲੀ ਲੌਂਗ ਲੈਣੀ ਹੈ, ਇੱਕ ਵੀ ਲੌਂਗ ਟੁੱਟੀ ਨਾ ਹੋਵੇ, ਖੰਡਿਤ ਨਾ ਹੋਵੇ, ਹਮੇਸ਼ਾ ਲੌਂਗ ਤੇ ਉੱਤੇ ਫੁੱਲ ਵਰਗਾ ਬਣਿਆ ਹੋਣਾ ਚਾਹੀਦਾ, ਮਤਲਬ ਕਿ ਉੱਤੇ ਫੁੱਲ ਲੌਂਗ ਤੇ ਬਣਿਆ ਹੋਣਾ ਚਾਹੀਦਾ ਹੈ। ਤਾਂ ਪੰਜ ਫੁੱਲ ਵਾਲੀ ਲੌਂਗ ਲੈਣੀ ਹੈ, ਇੱਕ ਲੈਣਾ ਹੈ ਤੁਹਾਨੂੰ ਕਪੂਰ। ਹੁਣ ਤੁਹਾਨੂੰ ਕਰਨਾ ਕੀ ਹੈ, ਪੰਜ ਲੌਂਗਾਂ ਨੂੰ ਇੱਕ ਮਿੱਟੀ ਦੇ ਦੀਪਕ ਦੇ ਅੰਦਰ ਤੁਸੀਂ ਰੱਖ ਲਵੋ ਅਤੇ ਉਸ ਦੇ ਉੱਤੇ ਇੱਕ ਕਪੂਰ ਰੱਖ ਲਵੋ। ਹੁਣ ਤੁਹਾਨੂੰ ਕਰਨਾ ਕੀ ਹੈ, ਤਿੰਨ ਲੌਂਗ ਅਤੇ ਇੱਕ ਕਪੂਰ ਨੂੰ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਇਸ ਨੂੰ ਜਲਾਉਣਾ ਹੈ।
ਕਦੋਂ ਜਲਾਉਣਾ ਹੈ? ਸ਼ਾਮ ਦੇ ਸਮੇਂ ਜਲਾਉਣਾ ਹੈ। ਕਿਸ ਦਿਨ ਜਲਾਉਣਾ ਹੈ? ਤੁਸੀਂ ਵੈਸੇ ਤਾਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ। ਜੇ ਤੁਹਾਨੂੰ ਅਜਿਹਾ ਲੱਗਦਾ ਹੈ ਕਿ ਸਮਝ ਨਹੀਂ ਆ ਰਿਹਾ ਕਿ ਇਸ ਦਿਨ ਕਰਨਾ ਹੈ, ਕਿ ਤੁਸੀਂ ਇਸ ਉਪਾਅ ਨੂੰ ਕਿਸ ਦਿਨ ਕਰਨਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਪਿੱਤਰ ਪਕਸ਼ ਵਿੱਚ ਜ਼ਰੂਰ ਕਰੋ ਅਤੇ ਤਿੰਨ ਲੌਂਗ ਆਪਣੇ ਘਰ ਵਿੱਚ ਤੁਸੀਂ ਮੁੱਖ ਦਰਵਾਜ਼ੇ ਤੇ ਸ਼ਾਮ ਦੇ ਸਮੇਂ ਜ਼ਰੂਰ ਜਲਾ ਦਿਓ। ਇਸ ਉਪਾਅ ਨੂੰ ਜੇ ਤੁਸੀਂ ਕਰ ਲਿਆ, ਤੁਸੀਂ ਵੇਖੋਗੇ ਤੁਹਾਡੇ ਘਰ ਵਿੱਚ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੋਵੇਗਾ। ਤੁਹਾਡੇ ਘਰ ਵਿੱਚ ਨਿਰੰਤਰ ਵਾਧਾ ਹੋ ਜਾਵੇਗਾ। ਤੁਹਾਡੇ ਧਨ ਵਿੱਚ ਤੁਹਾਡਾ ਰੁਪਈਆ ਹਮੇਸ਼ਾ ਵੱਧਦਾ ਜਾਵੇਗਾ। ਨਜ਼ਰ ਦੋਸ਼ ਪੂਰੀ ਤਰ੍ਹਾਂ ਘਰ ਤੋਂ ਗਾਇਬ ਹੋ ਜਾਵੇਗਾ। ਕਿੰਨੀ ਵੀ ਵੱਡੀ ਨਜ਼ਰ ਹੋਵੇ ਤੁਹਾਡੇ ਘਰ ਤੋਂ ਦੂਰ ਹੋ ਜਾਵੇਗੀ, ਕਿਉਂਕਿ ਲੌਂਗ ਜੋ ਹੁੰਦਾ ਹੈ ਇਹ ਬਹੁਤ ਸ਼ਕਤੀਸ਼ਾਲੀ ਹੁੰਦਾ ਹੈ। ਲੌਂਗ ਅਤੇ ਕਪੂਰ ਮਿਲ ਕੇ ਇੱਕ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਂਦੇ ਹਨ ਅਤੇ ਘਰ ਦਾ ਮੁੱਖ ਦਰਵਾਜ਼ਾ ਇਸ ਲਈ ਬਹੁਤ ਵਿਸ਼ੇਸ਼ ਹੁੰਦਾ ਹੈ। ਪਿੱਤਰ ਪਕਸ਼ ਵਿੱਚ ਇਹ ਊਰਜਾ ਪਿੱਤਰਾਂ ਦੀ ਕਿਰਪਾ ਨਾਲ ਹੋਰ ਵੀ ਮਜ਼ਬੂਤ ਹੋ ਜਾਂਦੀ ਹੈ, ਜਿਸ ਨਾਲ ਘਰ ਵਿੱਚ ਸਥਾਈ ਸ਼ਾਂਤੀ ਅਤੇ ਸੰਪਤੀ ਆਉਂਦੀ ਹੈ। ਤਾਂ ਦੇਖੋ, ਸ੍ਰੀ ਹਰੀ ਵਿਸ਼ਨੂੰ ਦੇ ਨਾਲ ਮਾਤਾ ਲਕਸ਼ਮੀ ਨੂੰ ਆਪਣੇ ਘਰ ਵਿੱਚ ਬੁਲਾਓ, ਉਹਨਾਂ ਨੂੰ ਪ੍ਰਾਰਥਨਾ ਕਰੋ, ਮੁੱਖ ਦਰਵਾਜ਼ੇ ਤੇ ਦੀਪਕ ਜ਼ਰੂਰ ਜਲਾਓ। ਕਦੇ ਵੀ ਤੁਹਾਡੇ ਘਰ ਵਿੱਚ ਨਿਰਧਨਤਾ ਅਤੇ ਗਰੀਬੀ ਵਾਸ ਨਹੀਂ ਕਰੇਗੀ। ਦੋਸਤੋ, ਇਹ ਸਾਰੀ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਨੂੰ ਆਪਣੀ ਸ਼ਰਧਾ ਅਤੇ ਵਿਸ਼ਵਾਸ ਤੇ ਅਜਮਾਓ। ਸਾਡੀ ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਕਿਸਮ ਦਾ ਕੋਈ ਦਾਅਵਾ ਨਹੀਂ ਕਰਦੇ। ਤਾਂ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਦੇ ਜਾਣਾ। ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਆਪਣਾ ਖਿਆਲ ਰੱਖਣਾ ਦੋਸਤੋ। ਧੰਨ ਧੰਨਵਾਦ ਦੋਸਤੋ।